ਇਹ ਗੜ੍ਹ ਹੈ, ਇਹ ਗਿੱਦੜਬਾਹਾ ਦੇ ਲੋਕਾਂ ਦਾ ਗੜ੍ਹ ਹੈ। ਸਾਰੇ ਲੋਕ ਜਦੋਂ ਪਿਆਰ ਦਿੰਦੇ ਆ, ਉਹ ਸਭ ਕੁਝ ਫਿਰ ਠੀਕ ਹੋ ਜਾਂਦਾ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਸ ਹਲਕੇ ਨੇ ਮੈਨੂੰ ਪੰਦਰਾਂ ਸਾਲ ਬਹੁਤ ਪਿਆਰ ਦਿੱਤਾ ਹੈ ਔਰ ਅੱਗੇ ਵੀ ਮੈਨੂੰ ਉਮੀਦ ਹੈ ਮੇਰੇ ਸਤਿਕਾਰਯੋਗ ਗਿੱਦੜਬਾਹਾ ਦੇ ਲੋਕਾਂ ਤੇ ਕਿ ਉਹ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਹ ਪਿਆਰ ਦੇਣਗੇ, ਸਤਿਕਾਰ ਦੇਣਗੇ। ਔਰ ਅੱਜ ਅਸੀਂ ਬੋਹੜ ਸਿੰਘ ਖਾਲਸਾ ਜੀ, ਜਿਹੜੇ ਕਿ ਬਹੁਤ ਨਾਮੀ ਪਰਨਾਮੀ ਨਾਮ ਹੈ ਇੱਕ ਦੋਦੇ ਦਾ, ਸੋ ਉਹਨਾਂ ਨੂੰ ਅੱਜ ਅਸੀਂ ਜੁਆਇਨ ਕਰਾਇਆ, ਘਰ ਤੇ ਝੰਡਾ ਲਹਿਰਾਇਆ। ਔਰ ਅੱਜ ਅੱਠ ਨੌਂ ਮਹੀਨੇ ਪਏ ਨੇ ਮੈਨੂੰ ਲੱਗਦਾ ਕਿ ਸਰਕਾਰ ਦੇ ਸਾਲ ਦੇ ਲਗਭਗ। ਇਸ ਸਮੇਂ, ਔਖੇ ਸਮੇਂ ਇਹੋ ਜਿਹੇ ਮੋਢੀ ਆਗੂ ਸਾਹਿਬਾਨਾਂ ਦਾ ਆਉਣਾ ਇਹ ਸੰਕੇਤ ਹੈ ਕਿ ਲੋਕ ਇਹ ਚਾਹੁੰਦੇ ਹੈ ਕਿ ਕਾਂਗਰਸ ਪਾਰਟੀ ਗਿੱਦੜਬਾਹਾ ਦੀ ਤਰਜਮਾਨੀ ਕਰੇ। ਲੋਕਾਂ ਨੇ ਦੇਖ ਲਿਆ ਸਾਲ ਦੋ ਸਾਲ ਦੇ ਵਿੱਚ, ਝਾੜੂ ਦੀ ਸਰਕਾਰ ਨੂੰ ਅੱਜ ਚਾਰ ਸਾਲ ਹੋ ਗਏ ਨੇ, ਲੋਕਾਂ ਨੇ ਸਰਕਾਰਾਂ ਹੰਢਾ ਲੀਆਂ ਤੇ ਵੇਖ ਲੀਆਂ। ਸੋ ਮੈਨੂੰ ਲੱਗਦਾ ਕਿ ਸੱਚੇ ਪਾਤਸ਼ਾਹ ਬਾਬਾ ਧਿਆਨਦਾਸ ਜੀ ਬਹੁਤ ਕਿਰਪਾ ਕਰਨਗੇ। ਨਹੀਂ ਦੇਖੋ ਜੀ, ਐਵੇਂ ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਇਹ ਸੈਮੀ ਫਾਈਨਲ ਨਹੀਂ ਹੁੰਦੇ। ਰਾਜਨੀਤੀ ਦੇ ਵਿੱਚ ਪੰਜਾਂ ਦਿਨਾਂ ਦੇ ਵਿੱਚ ਪਤਾ ਨਹੀਂ ਕਿੱਧਰ ਨੂੰ ਕ- ਕਰਵਟ ਲੈ ਜਾਂਦਾ ਰਾਜਨੀਤਿਕ ਮੋੜ, ਪਰ ਸੰਕੇਤ ਚੰਗੇ ਲੱਗਦੇ ਨੇ। ਮੈਨੂੰ ਲੱਗਦਾ ਕਿ ਅ, ਸੋਹਣਾ ਮੌਸਮ ਤੇ ਮਾਹੌਲ ਬਣਿਆ ਹੋਇਆ ਹੈ ਕਿ ਜੇ ਇਸ ਤਰ੍ਹਾਂ ਦੇ ਆਗੂ ਸਾਨੂੰ ਆ ਕੇ ਜੁਆਇਨ ਕਰਨ ਲੱਗ ਪਏ। ਸ਼ੁਰੂਆਤ ਹੁੰਦੀ ਹੈ ਜੀ, ਕੋਈ ਬੰਦਾ ਸ਼ੁਰੂਆਤ ਕਰਦਾ ਹੈ, ਸੋ ਉਹਨੂੰ ਹਮੇਸ਼ਾ ਚੇਤੇ ਰੱਖਿਆ ਜਾਂਦਾ ਹੈ। ਸੋ ਮੈਨੂੰ ਲੱਗਦਾ ਕਿ ਪੂਰਾ ਗਿੱਦੜਬਾਹਾ 'ਚ ਚੰਗਾ ਸੁਨੇਹਾ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਐਂਡ ਹੋਰ ਵੀ ਬਹੁਤ ਸਾਰੇ ਸਾਥੀ ਹੈ ਜਿਹੜੇ ਸਾਡੇ ਸੰਪਰਕ 'ਚ ਹੈ, ਕੋਈ ਕਹਿੰਦਾ ਮਹੀਨਾ ਖੜ੍ਹ ਜਾਈਏ, ਕੋਈ ਕਹਿੰਦਾ ਚਾਰ ਮਹੀਨੇ ਖੜ੍ਹ ਜਾਈਏ ਜੀ। ਸੋ ਬਹੁਤ ਸਾਰੇ ਲੋਕਾਂ ਨੂੰ ਆਸਾਂ ਹੁੰਦੀਆਂ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਵਾਅਦੇ ਕੀਤੇ ਸਨ ਸਰਕਾਰ ਨੇ, ਵੱਡੇ ਵੱਡੇ ਵਾਅਦੇ, ਇੱਕ ਨਾਅਰਾ ਦਿੱਤਾ ਸੀ ਸਾਢੇ ਬਾਰਾਂ ਸਾਲ ਬਨਾਮ ਢਾਈ ਸਾਲ। ਉਹ let's see, ਲੋਕ ਹੁਣ ਉਹ ਵੇਖ ਚੁੱਕੇ ਹੈ, ਵੇਖ ਰਹੇ। ਦੇਖੋ ਸਰ, ਦੋਦਾ ਜੈਲ ਬਹੁਤ ਵੱਡੀ ਇੱਥੇ, ਅ, ਦੋਦੇ ਦਾ ਬੜਾ ਵੱਡਾ ਨਾਮ ਹੈ ਗਿੱਦੜਬਾਹਾ ਦੇ ਵਿੱਚ। ਦੋਦਾ ਜੈਲ ਵੱਜਦੀ ਹੈ, ਦੋਦਾ 'ਚ ਹੀ ਸਾਰੇ ਕੰਮ ਮੇਨ ਸ਼ੁਰੂ, ਕਿਉਂਕਿ ਵੱਡਾ ਪਿੰਡ ਹੈ। ਸੋ ਇਸ ਪਿੰਡ 'ਚੋਂ ਕਈ ਵਾਰੀ ਮਨ ਨੂੰ ਇਹ ਲੱਗਦਾ ਹੁੰਦਾ ਵੀ ਕਿੱਦਾਂ ਚੁਣਾਵ ਲੜਨਾ ਹੈ, ਕਿਵੇਂ ਲੜਨਾ ਹੈ, ਬਹੁਤ ਵੱਡਾ ਪਿੰਡ ਹੈ। ਸੋ ਨੈਚੁਰਲੀ ਜਦੋਂ ਇੱਥੋਂ ਸ਼ੁਰੂਆਤ ਸ਼ੁਭ ਹੋ ਜੇ ਤੇ ਸ਼ੁਭ ਸ਼ੁਰੂਆਤ ਦੇ ਨਾਲ ਤਾਂ ਫਿਰ ਕੰਮ ਫਿੱਟ ਹੋ ਜਾਂਦਾ।